ਸਤਿ ਸ਼੍ਰੀ ਅਕਾਲ ਜੀ, Simran boutique ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਅੱਜ ਵਾਲੀ ਵੀਡੀਓ ਬਹੁਤ ਖਾਸ ਵੀਡੀਓ ਹੈ ਜੀ ਸਾਰੀਆਂ ਭੈਣਾਂ ਲਈ। ਇੱਕੋ ਪ੍ਰਾਈਸ ਦੇ ਸੂਟ ਰੱਖਤੇ ਜੀ, ਆਫਰ ਹੈ ਜੀ ਸੂਟਾਂ ਤੇ, ਬਹੁਤ ਵਧੀਆ ਆਫਰ ਹੈ ਜੀ, ਐਦਾਂ ਨਹੀਂ ਹੈ। ਤੁਸੀਂ ਇੱਕ ਵਾਰ ਜ਼ਰੂਰ ਸੂਟ ਬਾਏ ਕਰਿਓ ਜੀ। ਸੂਟ ਦਾ ਪ੍ਰਾਈਸ ਹੈਗਾ ਓਨਲੀ ਸਾਢੇ ਗਿਆਰਾਂ ਸੌ ਰੁਪਿਆ। ਸਾਢੇ ਗਿਆਰਾਂ ਸੌ ਵਿੱਚ ਵਿਦ ਸ਼ਿਪਿੰਗ ਤੁਹਾਡੇ ਘਰ ਤੱਕ ਸੂਟ ਪਹੁੰਚ ਜੂਗਾ ਜੀ। ਤੁਸੀਂ ਕਿਤੇ ਵੀ ਬੈਠੇ ਆ, ਤੁਸੀਂ ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ, ਗੂਗਲ ਪੇ, ਪੇਟੀਐਮ ਕਰਕੇ ਸਕਰੀਨਸ਼ਾਟ ਸੈਂਡ ਕਰਨਾ, ਸੂਟ ਤੁਹਾਡੇ ਘਰ ਤੱਕ ਪਹੁੰਚ ਜੂਗਾ ਜੀ। ਸਿਰਫ ਤੁਸੀਂ ਐਡਰੈਸ ਦੱਸਣਾ। ਪਹਿਲਾ ਸੂਟ ਚੈੱਕ ਕਰੋ ਜੀ, ਗ੍ਰੇਸ ਕਾਟਨ ਦਾ ਬਹੁਤ ਹੀ ਪਿਆਰਾ ਜਿਹਾ ਸੂਟ ਹੈ ਜੀ। ਸੂਟ ਦਾ ਵਰਕ ਚੈੱਕ ਕਰੀ ਜਾਇਓ ਜੀ। ਪੰਜ ਮੀਟਰ ਦੀ ਤੁਹਾਨੂੰ ਕੱਟ ਮਿਲੂਗੀ, ਦੁਪੱਟੇ ਦੇ ਚਾਰ ਚੁਫੇਰੇ ਤੁਹਾਨੂੰ ਕੱਟ ਵਰਕ ਮਿਲੂਗਾ। ਬਹੁਤ ਪਿਆਰਾ ਲੈਮਨ ਕਲਰ ਦਾ ਸੂਟ ਹੈ ਜੀ, ਗ੍ਰੇਸ ਕਾਟਨ ਫੈਬਰਿਕ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲਈ ਜਾਓ ਜੀ, ਨਾਲ ਦੀ ਨਾਲ। ਇੱਕ ਕਲਰ ਇਹ ਆ ਜੀ, ਇਹ ਵੀ ਚੈੱਕ ਕਰੋ ਜੀ। ਇਹ ਵੀ ਗ੍ਰੇਸ ਕਾਟਨ ਫੈਬਰਿਕ ਹੈ, ਬਹੁਤ ਪਿਆਰਾ ਵਰਕ ਹੋਇਆ ਵਾ ਜੀ। ਤੁਹਾਡੇ ਕੋਲ ਆਲਮੋਸਟ ਮੇਰਾ ਕੱਪੜਾ ਜਾਂਦਾ, ਤੁਹਾਨੂੰ ਪਤਾ ਕੱਪੜੇ ਦੀ ਕੁਆਲਿਟੀ ਦਾ। ਬਹੁਤ ਪਿਆਰਾ ਸੂਟ, ਇਹ ਵੀ ਅੱਜ ਦੀ ਡੇਟ ਵਿੱਚ ਤੁਹਾਨੂੰ ਓਨਲੀ ਸਾਢੇ ਗਿਆਰਾਂ ਸੌ ਰੁਪਿਆ। ਸਾਢੇ ਗਿਆਰਾਂ ਸੌ ਰੁਪਏ ਵਿੱਚ ਤੁਸੀਂ ਘਰ ਬੈਠੇ ਸੂਟ ਮੰਗਾਓ, ਕਿਤੇ ਜਾਣ ਦੀ ਤੁਹਾਨੂੰ ਲੋੜ ਨਹੀਂ ਜੀ। ਨਾਲ ਪਿਓਰ ਦਾ ਦੁਪੱਟਾ ਵਰਕ ਹੋਇਆ ਵਾ ਜੀ, ਫੁੱਲ ਪਿਓਰ ਦਾ ਦੁਪੱਟਾ ਮਿਲੂਗਾ ਜੀ ਤੁਹਾਨੂੰ ਪੂਰਾ ਢਾਈ ਮੀਟਰ ਦਾ ਜੀ। ਇਹ ਵੀ ਸੂਟ ਮਿਲੂਗਾ ਜੀ ਤੁਹਾਨੂੰ ਸਾਢੇ ਗਿਆਰਾਂ ਸੌ ਦਾ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲਈ ਜਾਓ ਜੀ, ਨਾਲ ਦੀ ਨਾਲ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ, ਕੋਈ ਮੇਰੀ ਭੈਣ ਰਹਿ ਨਾ ਜਾਵੇ ਜੀ। ਬਹੁਤ ਪਿਆਰੇ ਪਿਆਰੇ ਜਿਹੇ ਸੂਟ ਹੈ ਜੀ, ਸੀ ਥਰੂ ਨਹੀਂ ਹੈਗੇ, ਲਾਈਨਿੰਗ ਦੀ ਕੋਈ ਨੀਡ ਨਹੀਂ ਹੈਗੀ। ਤੁਸੀਂ ਦੁਬਾਰਾ ਤੇ ਮੈਸੇਜ ਕਰੋਗੇ ਵੀ ਲਾਈਨਿੰਗ ਲੱਗਣੀ ਆ, ਕੋਈ ਲਾਈਨਿੰਗ ਨਹੀਂ ਲੱਗਣੀ ਜੀ। ਅਗਲਾ ਸੂਟ ਚੈੱਕ ਕਰੋ ਜੀ, ਕਲਰ ਕੰਟਰਾਸਟ ਦੇਖੋ ਜੀ, ਕਿੰਨਾ ਪਿਆਰਾ ਸੂਟ ਹੈ। ਬਹੁਤ ਹੀ ਜ਼ਿਆਦਾ ਸੋਹਣਾ ਸੂਟ ਮਿਲੂਗਾ ਜੀ ਤੁਹਾਨੂੰ। ਡਿਜੀਟਲ ਪ੍ਰਿੰਟ ਸੂਟ ਹੈ, ਕਲਰ ਹੀ ਬਹੁਤ ਪਿਆਰਾ ਹੈ ਜੀ। ਨਾ ਤਾਂ ਕਲਰ ਪੀਚ ਹੈ ਜੀ, ਨਾ ਪਿੰਕ ਹੈ ਜੀ। ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਨੂੰ ਹਾਈਲਾਈਟ ਕਰਿਆ ਹੋਇਆ ਜੀ ਧਾਗੇ ਨਾਲ। ਨਾਲ ਤੁਹਾਨੂੰ ਬਹੁਤ ਹੀ ਪਿਆਰੀ ਬਾਵਾ ਸ਼ੇਡ ਕਲਰ ਦੀ ਪੀਚ ਬਾਵਾ ਜਿਹਾ ਬਹੁਤ ਹੀ ਪਿਆਰਾ ਬਾਟਮ ਮਿਲੂਗੀ ਜੀ। ਦੁਪੱਟਾ ਤੁਹਾਨੂੰ ਫੁੱਲ ਪਿਓਰ ਦਾ ਮਿਲੂਗਾ ਜੀ, ਫੁੱਲ ਪਿਓਰ ਦਾ ਤੁਹਾਨੂੰ ਦੁਪੱਟਾ ਮਿਲੂਗਾ ਜੀ। ਚੈੱਕ ਕਰੋ ਦੁਪੱਟੇ ਦੇ ਪੱਟੀ, ਫੁੱਲ ਪਿਓਰ ਦੁਪੱਟਾ ਜੀ। ਸਾਢੇ ਗਿਆਰਾਂ ਸੌ ਰੁਪਿਆ ਸੂਟ ਦਾ ਰੇਟ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲਈ ਜਾਇਓ ਜੀ, ਨਾਲ ਦੀ ਨਾਲ। ਉਸ ਤੋਂ ਬਾਅਦ ਜੀ ਅਗਲਾ ਸੂਟ ਚੈੱਕ ਕਰੋ ਜੀ, ਬਹੁਤ ਜ਼ਿਆਦਾ ਸੋਹਣਾ। ਇਹ ਵੀ ਤੁਹਾਨੂੰ ਗਲੇਸ ਕਾਟਨ 'ਚ ਮਿਲੂਗਾ ਜੀ। ਬਹੁਤ ਡਿਮਾਂਡਡ ਵੀਡੀਓ ਆ ਜੀ ਗਲੇਸ ਕਾਟਨ ਫੈਬਰਿਕ ਦੀ, ਜਿਵੇਂ ਗਰਮੀ ਆ ਰਹੀ ਹੈ, ਕਲਰ ਬਹੁਤ ਪਿਆਰੇ ਆ ਜੀ। ਇਹ ਵੀ ਨਾਲ ਪਿਓਰ ਦਾ ਦੁਪੱਟਾ ਹੈ ਜੀ, ਬਹੁਤ ਸੋਹਣਾ ਢਾਈ ਮੀਟਰ ਦਾ ਜੀ। ਸਾਰੇ ਦੁਪੱਟੇ 'ਚ ਤੁਹਾਨੂੰ ਵਰਕ ਮਿਲੂਗਾ ਜੀ। ਪ੍ਰਾਈਸ ਹੈਗਾ ਓਨਲੀ ਸਾਢੇ ਗਿਆਰਾਂ ਸੌ ਰੁਪਈਆ ਜੀ, ਸਾਢੇ ਗਿਆਰਾਂ ਸੌ ਰੁਪਈਆ ਪ੍ਰਾਈਸ ਹੈ ਜੀ। ਉਸ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ ਜੀ, ਡਿਸਕਾਊਂਟ ਤੇ ਕੱਢੇ ਆ ਜੀ, ਬਹੁਤ ਘੱਟ ਰੇਟ 'ਚ। ਜਿੱਥੇ ਮਰਜ਼ੀ ਸੂਟ ਦੀ ਟਰਾਈ ਕਰ ਲਿਓ ਜੀ, ਇੰਨੀ ਘੱਟ ਰੇਟ 'ਚ ਤੁਹਾਨੂੰ ਕਿਤੋਂ ਸੂਟ ਨਹੀਂ ਮਿਲਣਾ ਜੀ।
ਸੂਟ ਚੈੱਕ ਕਰੋ ਜੀ, ਬਹੁਤ ਹੀ ਵਧੀਆ ਲਾਈਟ ਫਰੋਜੀ ਕਲਰ ਦਾ ਬਲੌਕ ਪ੍ਰਿੰਟਡ ਹੋਈ ਵੀ ਹੈ ਜੀ, ਬਲੌਕ ਪੇਂਟ ਹੋਇਆ ਵਾ ਜੀ, ਬਹੁਤ ਪਿਆਰਾ। ਦੁਪੱਟੇ ਤੇ ਵੀ ਤੁਹਾਨੂੰ ਬਹੁਤ ਹੀ ਜ਼ਿਆਦਾ ਸੋਹਣਾ ਪੇਂਟ ਮਿਲੂਗਾ ਜੀ। ਦੁਪੱਟਾ ਚੈੱਕ ਕਰੋ ਇੱਕ ਵਾਰ ਜੀ, ਤੁਹਾਡਾ ਮਨ ਖੁਸ਼ ਹੋ ਜਾਊਗਾ ਜੀ ਜਦ ਤੁਸੀਂ ਸੂਟ ਵੇਅਰ ਕਰੋਗੇ ਜੀ। ਢਾਈ ਮੀਟਰ ਦਾ, ਫੁੱਲ ਢਾਈ ਮੀਟਰ ਦਾ ਤੁਹਾਨੂੰ ਦੁਪੱਟਾ ਮਿਲੂਗਾ ਜੀ। ਸਾਢੇ ਗਿਆਰਾਂ ਸੌ ਰੁਪਈਆ ਸੂਟ ਦਾ ਪ੍ਰਾਈਸ ਹੈ ਜੀ, ਸਾਢੇ ਗਿਆਰਾਂ ਸੌ ਰੁਪਈਆ। ਨਾਲ ਦੀ ਨਾਲ ਸਕਰੀਨਸ਼ਾਟ ਲਈ ਜਾਓ, ਸੈਂਡ ਕਰੀ ਜਾਓ ਜੀ, ਓਨਲੀ ਸਾਢੇ ਗਿਆਰਾਂ ਸੌ ਰੁਪਈਆ। ਇੱਕ ਕਲਰ ਤੁਹਾਨੂੰ ਇਹਦੇ ਵਿੱਚ ਇਹ ਮਿਲ ਜੂਗਾ ਜੀ, ਉਹ ਸੇਮ ਡਿਜ਼ਾਈਨ ਹੈ ਜੀ, ਸਿਰਫ ਕਲਰ ਦਾ ਫਰਕ ਹੈ ਜੀ, ਸਿਰਫ ਕਲਰ ਦਾ। ਪੰਜ ਮੀਟਰ ਦੀ ਕੱਟ ਹੈ ਜੀ, ਸਾਢੇ ਗਿਆਰਾਂ ਸੌ ਰੁਪਈਆ ਸੂਟ ਦਾ ਪ੍ਰਾਈਸ ਹੈ ਜੀ। ਇੱਕ ਸੂਟ ਹੈਗਾ ਜੀ ਇਹਦੇ ਵਿੱਚ ਬਹੁਤ ਹੀ ਪਿਆਰਾ ਜਿਹਾ suit, pink colour, baby pink colour ਹੈ ਜੀ। ਬੇਬੀ ਪਿੰਕ ਕਲਰ ਬਹੁਤ ਜ਼ਿਆਦਾ ਸੋਹਣਾ ਕਲਰ, ਦੇਖ ਕੇ ਤੁਹਾਡਾ ਮਨ ਖੁਸ਼ ਹੋ ਜਾਊਗਾ ਜੀ। ਬਹੁਤ ਸੋਹਣਾ ਬਲੌਕ ਪ੍ਰਿੰਟ ਹੋਇਆ ਵਾ ਉੱਪਰ ਜੀ, ਬਲੌਕ ਪ੍ਰਿੰਟ। ਨਾਲ ਦੁਪੱਟਾ ਵੀ ਚੈੱਕ ਕਰੋ ਜੀ, ਨਾਲ ਤੁਹਾਨੂੰ ਬਹੁਤ ਹੀ ਪਿਆਰਾ ਡਿਜ਼ਾਈਨਰ ਢਾਈ ਮੀਟਰ ਦਾ ਦੁਪੱਟਾ ਮਿਲੂਗਾ। ਪਹਿਲਾ ਸੂਟ ਤੁਹਾਨੂੰ ਕਲੀਅਰ ਖੋਲ ਕੇ ਦਿਖਾਤਾ ਜੀ। ਦੁਪੱਟਾ ਦੇਖੋ ਜੀ, ਜਿਵੇਂ ਸੀਜ਼ਨ ਹੈ ਗਰਮੀਆਂ ਦਾ ਉਵੇਂ ਹੀ ਤੁਹਾਨੂੰ ਸੂਟ ਮਿਲੂਗਾ ਜੀ। ਬਹੁਤ ਸੋਹਣਾ ਸੂਟ ਲੱਗੂਗਾ ਵੇਅਰ ਕਰਿਆ ਵਾ। ਸਾਢੇ ਗਿਆਰਾਂ ਸੌ ਰੁਪਈਆ ਸੂਟ ਦਾ ਪ੍ਰਾਈਸ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਸੈਂਡ ਕਰ ਦਿਓ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ ਜੀ। ਤੁਸੀਂ ਨਹੀਂ ਲੈਣਾ ਤਾਂ ਅੱਗੇ ਰਿਸ਼ਤੇਦਾਰਾਂ ਨੇ ਕਿਸੇ ਨੇ ਲੈਣਾ ਹੋਵੇ। ਪ੍ਰਾਈਜ਼ ਹੈਗਾ ਓਨਲੀ ਸਾਢੇ ਗਿਆਰਾਂ ਸੌ ਰੁਪਈਆ। ਲੈਣ ਦੇਣ ਲਈ ਜਿਵੇਂ ਅੱਗੇ ਤਿਉਹਾਰ ਆ ਰਹੇ ਆ ਜੀ, ਤੁਸੀਂ ਜਿਵੇਂ ਮਰਜ਼ੀ ਇਹ ਸੂਟ ਦਿਓ। ਬਹੁਤ ਹੀ ਪਿਆਰੇ ਜਿਹੇ ਸੂਟ ਹੈ ਜੀ, ਚੈੱਕ ਕਰੋ ਜੀ। ਬਹੁਤ ਸੋਹਣੀ ਲਾਈਨਿੰਗ ਬਣੀ ਵੀ ਆ, ਬਹੁਤ ਪਿਆਰਾ ਫੈਬਰਿਕ ਹੈ, ਬਲੌਕ ਪ੍ਰਿੰਟ ਕਰਕੇ ਹਾਈਲਾਈਟ ਕਰਿਆ ਹੋਇਆ ਧਾਗੇ ਨਾਲ, ਬਹੁਤ ਸੋਹਣਾ। ਨਾਲ ਢਾਈ ਮੀਟਰ ਦੀ ਤੁਹਾਨੂੰ ਦੁਪੱਟਾ ਮਿਲੂਗਾ ਜੀ, ਬਹੁਤ ਜ਼ਿਆਦਾ ਸੋਹਣਾ। ਸੂਟ ਦਾ ਪ੍ਰਾਈਸ ਹੈਗਾ ਓਨਲੀ ਸਾਢੇ ਗਿਆਰਾਂ ਸੌ ਰੁਪਈਆ। ਸਾਢੇ ਗਿਆਰਾਂ ਸੌ ਰੁਪਏ ਵਿੱਚ ਤੁਹਾਨੂੰ ਬਹੁਤ ਪਿਆਰਾ ਸੂਟ ਮਿਲੂਗਾ ਜੀ। ਇੱਕ ਕਲਰ ਜੀ ਇਹ ਆ ਇਹਦੇ ਵਿੱਚ, ਚੈੱਕ ਕਰੋ, ਬਹੁਤ ਸੋਹਣਾ ਸੂਟ ਹੈ ਤੇ ਬਹੁਤ ਸੋਹਣਾ ਸੂਟ ਦਾ ਕਲਰ ਹੈ। ਸਾਢੇ ਗਿਆਰਾਂ ਸੌ ਰੁਪਈਆ ਸੂਟ ਦਾ ਪ੍ਰਾਈਜ਼ ਹੈ ਜੀ। ਕੋਈ ਮੇਰੀ ਭੈਣ ਰਹਿ ਨਾ ਜਾਵੇ, ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈ ਜੀ। ਉਸ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ ਜੀ। ਇਹਦੇ ਵਿੱਚ ਤੁਹਾਨੂੰ ਇੱਕ ਕਲਰ ਇਹ ਮਿਲ ਜੂਗਾ ਜੀ। ਚਾਰ ਕਲਰ ਹੈ ਜੀ ਪੂਰੇ, ਬਹੁਤ ਸੋਹਣੇ ਸੋਹਣੇ ਜਿਹੇ ਕਲਰ ਹੈ ਜੀ, ਕੋਈ ਕਲਰ ਛੱਡਣ ਵਾਲਾ ਨਹੀਂ ਹੈਗਾ ਜੀ। ਸਾਢੇ ਅੱਠ ਸੌ ਰੁਪਈਆ ਸੂਟ ਦਾ ਪ੍ਰਾਈਜ਼ ਹੈ। ਤੁਸੀਂ ਵਿਦਆਊਟ ਲਾਈਨਿੰਗ ਵੀ ਸੂਟ ਬਣਾ ਸਕਦੇ ਆ ਜੀ। ਸੂਟ ਦਾ ਪ੍ਰਾਈਜ਼ ਹੈਗਾ ਸਾਢੇ ਗਿਆਰਾਂ ਸੌ ਰੁਪਈਏ। ਇਹ ਸਾਢੇ ਗਿਆਰਾਂ ਸੌ ਰੁਪਏ ਸੂਟ ਦਾ ਪ੍ਰਾਈਜ਼ ਹੈ ਜੀ। ਇੱਕ ਕਲਰ ਇਹਦੇ ਵਿੱਚ ਇਹ ਮਿਲੂਗਾ ਜੀ ਤੁਹਾਨੂੰ। ਸੂਟ ਦਾ ਪ੍ਰਾਈਜ਼ ਹੈਗਾ ਓਨਲੀ ਸਾਢੇ ਗਿਆਰਾਂ ਸੌ ਰੁਪਈਆ। ਸਾਰੇ ਧਿਆਨ ਨਾਲ ਸੁਣ ਲਿਓ ਜੀ। ਇਹ ਚਾਰੇ ਸੂਟ, ਸੌਰੀ ਮੇਰੇ ਤੇ ਗਲਤ ਕਹਿ ਹੋ ਗਿਆ ਸੀਗਾ ਜੀ, ਇਹ ਚਾਰੇ ਸੂਟ ਤੁਹਾਨੂੰ ਮਿਲਣਗੇ ਸਾਢੇ ਗਿਆਰਾਂ ਗਿਆਰਾਂ ਸੌ ਦੇ। ਚੰਗੀ ਤਰ੍ਹਾਂ ਕਲਰ ਚੈੱਕ ਕਰ ਲਓ ਜੀ, ਬਹੁਤ ਪਿਆਰੇ ਸੂਟ ਹੈ ਜੀ, ਕੋਈ ਸੂਟ ਛੱਡਣ ਵਾਲਾ ਨਹੀਂ ਹੈਗਾ ਜੀ। ਜੇ ਤੁਸੀਂ ਟਰਸਟ ਕਰਦੇ ਆ, ਤੁਹਾਡੇ ਕੋਲ ਮੇਰਾ ਕੱਪੜਾ ਜਾਂਦਾ ਨਾ, ਤੁਸੀਂ ਜ਼ਰੂਰ ਇਹ ਸੂਟ ਬਾਏ ਕਰਿਓ ਜੀ। ਪ੍ਰਾਈਜ਼ ਹੈਗਾ ਓਨਲੀ ਸਾਢੇ ਗਿਆਰਾਂ ਸੌ ਰੁਪਈਆ। ਸਾਢੇ ਗਿਆਰਾਂ ਸੌ ਰੁਪਏ ਵਿੱਚ ਸੂਟ ਤੁਹਾਡੇ ਘਰ ਤੱਕ ਪਹੁੰਚ ਜਾਣਾ ਜੀ, ਵਿਦ ਸ਼ਿਪਿੰਗ ਜੀ। ਬਹੁਤ ਹੀ ਪਿਆਰੇ ਪਿਆਰੇ ਜਿਹੇ ਸੂਟਾਂ ਦੇ ਕਲਰ ਹੈ ਜੀ।
ਉਸ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ ਜੀ। ਇਹ ਵੀ ਤੁਹਾਨੂੰ ਅੱਜ ਸਾਢੇ ਗਿਆਰਾਂ ਸੌ ਦਾ ਹੀ ਦੇ ਦੇਣਾ ਜੀ। ਬਹੁਤ ਪਿਆਰਾ ਸੂਟ ਹੈ ਜੀ। ਸ਼ਰਟ ਚੈੱਕ ਕਰੋ ਜੀ, ਬਹੁਤ ਸੋਹਣਾ ਸੂਟ ਹੈ। ਕਿਸੇ ਮੇਰੀ ਭੈਣ ਨੂੰ ਪਸੰਦ ਹੋਵੇ ਤਾਂ ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਪਾਰਟੀ ਵੇਅਰ ਸੂਟ ਹੈ, ਬਹੁਤ ਸੋਹਣੇ ਸਾਰੇ। ਜਿਵੇਂ ਗਰਮੀਆਂ ਜੀ, ਉਦਾਂ ਦੇ ਤੁਹਾਡੇ ਲਈ ਸੂਟ ਲੈ ਕੇ ਆਨੇ ਆ ਜੀ। ਬਹੁਤ ਪਿਆਰੇ ਸੂਟ ਹੈ ਜੀ। ਦੁਪੱਟਾ ਚੈੱਕ ਕਰੋ, ਨਾਲ ਤੁਹਾਨੂੰ ਬਾਟਮ ਮਿਲੂਗੀ ਜੀ ਪਲੇਨ ਢਾਈ ਮੀਟਰ ਦੀ। ਸੂਟ ਦਾ ਪ੍ਰਾਈਸ ਹੈਗਾ ਸਾਢੇ ਗਿਆਰਾਂ ਸੌ ਰੁਪਈਆ ਜੀ, ਸਾਢੇ ਗਿਆਰਾਂ ਸੌ ਰੁਪਈਆ ਸੂਟ ਦਾ ਪ੍ਰਾਈਸ ਹੈ ਜੀ। ਇਹਦੇ ਵਿੱਚ ਅਗਲਾ ਕਲਰ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਕਲਰ, ਬਹੁਤ ਜ਼ਿਆਦਾ ਸੋਹਣਾ ਕਲਰ ਹੈ ਜੀ। ਚੈੱਕ ਕਰੋ ਜੀ, ਬਹੁਤ ਸੋਹਣਾ ਕਲਰ ਦੇਖੋ ਕਿੰਨਾ ਪਿਆਰਾ ਹੈ ਜੀ। ਇਹ ਸੂਟ ਵੀ ਮਿਲੂਗਾ ਜੀ ਤੁਹਾਨੂੰ ਓਨਲੀ ਸਾਢੇ ਗਿਆਰਾਂ ਸੌ ਦਾ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ। ਜੋ ਰੇਟ ਵੀਡੀਓ 'ਚ ਬੋਲਿਆ ਗਿਆ ਜੀ, ਉਸੇ ਰੇਟ ਨਾਲ ਸੂਟ ਤੁਹਾਡੇ ਘਰ ਤੱਕ ਜਾਊਗਾ ਜੀ, ਅਲੱਗ ਤੋਂ ਚਾਰਜ ਕੋਈ ਨਹੀਂ ਲੱਗੂਗਾ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ।